ਡੰਗ ਤਿੰਨ ਡੰਗ ਆਪਣੇ ਘਰੇ ਚੋ ਕੇ ਲਿਜਾ ਸਕਦਾ ਜੀ।
ਲਓ ਵੀ ਸੱਜਣੋ, ਬਾਈ ਦੀ ਫੁੱਲ ਗਾਰੰਟੀ, ਆਪਦੀ ਤਸੱਲੀ ਤੁਸੀਂ ਕਰ ਲੈਣੀ ਆ। ਚਾਰ ਪੰਜ ਦਿਨ ਹੋ ਗਏ ਦੋਸਤੋ ਸੂਈ ਨੂੰ।
ਸੀਲ ਠੰਡੀ ਬਹੁਤ ਹੈ ਜੀ, ਕਿਵੇਂ ਮਰਜ਼ੀ ਦੋਵੇਂ ਪਾਏ ਬਹਿ ਕੇ ਥਾਂ, ਦੋਵੇਂ ਭਾਈ ਬਹਿ ਕੇ ਚੋਲੋ।
ਸੀਲ ਠੰਡੀ ਦੀ ਦੋਸਤੋ ਵੇਖ ਸਕਦੇ ਆ। ਲਓ ਵੀ ਥਣ ਹਵਾਨਾ ਵੀ ਐ ਕੱਲਾ ਕੱਲਾ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਵੜਿੰਗ ਦੇ ਵਿੱਚ। ਵੜਿੰਗ ਪਿੰਡ ਨੂੰ ਦੋਸਤੋ ਜ਼ਿਲ੍ਹਾ ਮੁਕਤਸਰ ਪੈ ਜਾਂਦਾ ਤੇ ਤਹਿਸੀਲ ਦੋਸਤੋ ਬਰੀ ਵਾਲਾ ਮੰਡੀ ਪੈ ਜਾਂਦੀ ਆ। ਇਸ ਪਿੰਡ ਵਿੱਚ ਦੋਸਤੋ ਬਾਈ ਦਾ ਵਪਾਰ ਲਾਈਨ ਦਾ ਕੰਮ ਆ ਤੇ ਰੋਡ ਦੇ ਉੱਤੇ ਹੀ ਦੋਸਤੋ ਬਾਈ ਦਾ ਘਰ ਆ, ਕੋਟਕਪੂਰਾ ਤੋਂ ਮੁਕਤਸਰ ਰੋਡ ਦੇ ਉੱਤੇ। ਦੋਸਤੋ, ਅੱਗੇ ਵੀ ਆਪਾਂ ਲਗਾਤਾਰ ਦੋਸਤੋ ਇਸ ਘਰ ਦੇ ਵਿੱਚੋਂ ਕਈ ਵੀਡੀਓ ਅਪਲੋਡ ਕੀਤੀਆਂ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਆ, ਦੋ ਐਚ ਐਫ ਦੇ ਵਿੱਚ ਦੋਸਤੋ, ਇੱਕ ਤਾਜੀ ਸੂਈ ਆ, ਬਹੁਤ ਵੱਡੇ ਕੱਦ ਕਾਠ ਵਾਲੀ ਹੈ ਤੇ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਬਹੁਤ ਸੋਹਣਾ ਥਣ ਹਵਾਨਾ ਦੋਸਤੋ ਵੇਖ ਸਕਦੇ ਆ। ਤੇ ਇੱਕ ਦੋਸਤੋ ਗੱਭਣ ਤੇ ਇੱਕ ਆ ਦੋਸਤੋ ਇੱਕ ਹੌਲੇ ਭਾਅ ਦੀ ਆ, ਬਹੁਤ ਸੋਹਣੀ ਹੈ, ਸੀਲ ਠੰਡੀ ਆ। ਜਾਣਕਾਰੀ ਸਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਆ, ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਲੈ ਕੇ ਦੋਸਤੋ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸਿਓ ਕਿਰਾ ਆਪਣਾ ਬਾਈ।
ਮੇਰਾ ਨਾਮ ਜਗਮੀਤ ਸਿੰਘ ਹੈ ਜੀ।
ਜਗਮੀਤ ਸਿੰਘ।
ਹਾਂਜੀ।
ਤੇ ਨੰਬਰ ਵੀ ਦੱਸ ਦੀ ਵੀਰ।
ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌਂ ਜੀ।
ਦੁਬਾਰੇ ਫੇਰ ਦੱਸ ਦੇ।
ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌਂ ਜੀ।
ਠੀਕ ਆ। ਤੇ ਅੱਜ ਫਿਰ ਕਿੰਨੇ ਨਗ ਆ ਬਾਈ ਆਪਣੇ?
ਤਿੰਨ ਨਗ ਵਿਕਾਊ ਜੀ।
ਤਿੰਨ ਨਗ।
ਹਾਂਜੀ।
ਇਹ ਤਾਜੀ ਸੂਈ ਵੇਨੇ ਆ ਬਾਈ, ਇਹਦੇ ਬਾਰੇ ਜਾਣਕਾਰੀ ਦਿਓ ਜੀ। ਕਿੰਨ
ਇਹ ਪਰਸੋਂ ਸੂਈ ਹੈ ਜੀ, ਚੌਦਾਂ ਕਿਲੋ ਬੋਲਾ ਤਿਆਰ ਆ ਜੀ।
ਇਸ ਵਕਤ ਚੌਦਾਂ ਚੌਦਾਂ ਕਿਲੋ ਤਿਆਰ ਆ।
ਹਾਂਜੀ, ਦੋ ਡੰਗ ਤਿੰਨ ਡੰਗ ਆਪਣੇ ਘਰੇ ਚੋ ਕੇ ਲਿਜਾ ਸਕਦਾ ਜੀ।
ਲਓ ਵੀ ਸੱਜਣੋ, ਬਾਈ ਦੀ ਫੁੱਲ ਗਾਰੰਟੀ, ਆਪਦੀ ਤਸੱਲੀ ਤੁਸੀਂ ਕਰ ਲੈਣੀ ਆ। ਚਾਰ ਪੰਜ ਦਿਨ ਹੋ ਗਏ ਦੋਸਤੋ ਸੂਈ ਨੂੰ।
ਸੀਲ ਠੰਡੀ ਬਹੁਤ ਹੈ ਜੀ, ਕਿਵੇਂ ਮਰਜ਼ੀ ਦੋਵੇਂ ਪਾਏ ਬਹਿ ਕੇ ਥਾਂ, ਦੋਵੇਂ ਭਾਈ ਬਹਿ ਕੇ ਚੋਲੋ,
ਸੀਲ ਠੰਡੀ ਦੀ ਦੋਸਤੋ ਵੇਖ ਸਕਦੇ ਆ। ਲਓ ਵੀ ਥਣ ਹਵਾਨਾ ਵੀ ਐ ਕੱਲਾ ਕੱਲਾ ਪਿਆ, ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦੇ ਵਿੱਚ ਵੇਖ ਸਕਦੇ ਆ।
ਕਿਵੇਂ ਮਰਜ਼ੀ ਬਹਿ ਕੇ ਚੋਲੋ।
ਤੇ ਚਵਾਈ ਦੋਸਤੋ ਹੋਈ ਨੂੰ ਤਕਰੀਬਨ ਤਿੰਨ ਚਾਰ ਘੰਟੇ ਹੋਏ ਆ, ਚਾਰ ਘੰਟੇ ਵੇਖ ਸਕਦੇ ਆ। ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਜ਼ਿਆਦਾ ਸੋਹਣਾ ਦੋਸਤੋ, ਵੇਖ ਸਕਦੇ ਆ ਹਵਾਨਾ ਪੂਰਾ ਫਿੱਟ ਫਿੱਟ ਹਵਾਨਾ ਦੋਸਤੋ, ਕੋਈ ਜ਼ਿਆਦਾ ਲਮਕਣਾ ਨਹੀਂ, ਟੁੱਟਣ ਹਵਾਨਾ ਨਹੀਂ ਦੋਸਤੋ, ਵੇਖ ਸਕਦੇ ਆ।
ਮੂੰਹ ਮਾ ਬਹੁਤ ਸੋਹਣਾ
ਫੇਸ ਬਿਊਟੀ ਦੀ ਵੇਖੋ ਸੱਜਣੋ, ਬਹੁਤ ਸੋਹਣੀ ਆ ਫੇਸ ਬਿਊਟੀ, ਚੰਗਾ ਕੱਦ ਕਾਠ ਆ ਦੋਸਤੋ, ਰੰਗਬਾਜ਼ ਵਹਿੜ ਆ ਦੋਸਤੋ, ਦੂਜਾ ਸੂਆ ਸੂਈ ਹੋਈ ਆ। ਤੇ ਬੱਚਾ ਕੀ ਆ ਬਾਈ ਇਹਦਾ?
ਬੱਚਾ ਜੀ ਮਗਰ।
ਮਗਰ ਬੱਚਾ।
ਹਾਂਜੀ, ਤੋਰ ਦਿੰਦੇ।
ਤੋਰ ਕੇ ਬਾਈ ਵਹਿੜ ਨੂੰ। ਤੁਰੀ ਜਾਂਦੀ ਤੋਂ ਦੋਸਤੋ ਹਵਾਨੇ ਦੀ ਜੱਜਮੈਂਟ ਲਾ ਲਿਓ ਜੇ। ਤਕਰੀਬਨ ਚਾਰ ਕੁ ਘੰਟੇ ਹੋਏ ਆ ਚਵਾਈ ਹੋਈ ਨੂੰ ਤੇ ਹਜੇ ਦੋਸਤੋ ਸਾਰਾ ਦਿਨ ਪਿਆ, ਤੇ ਉਸ ਢੰਗ ਨਾਲ ਆਪਦੀ ਜੱਜਮੈਂਟ ਲਾ ਲਿਓ ਜੇ। ਸ਼ਾਮ ਤਾਈਂ ਦੋਸਤੋ ਇਹਨੇ ਤਿਆਰੀ ਬਹੁਤ ਸੋਹਣੀ ਕਰ ਜਾਣੀ ਹੈ ਹਵਾਨੇ ਦੀ, ਵੇਖ ਸਕਦੇ ਆ।
ਬਾਈ ਦੱਸਦੇ ਜਿੱਥੋਂ ਆਈ ਆ ਥੋੜੀ ਸੰਭਾਈ ਘੱਟ ਹੋਈ ਆ ਵੈੜ ਦੀ, ਨਹੀਂ ਤਾਂ ਵੈੜ ਦੋਸਤੋ ਬਹੁਤ ਸੋਹਣੀ ਵੈੜ ਸੀ।
ਪਹਿਲੇ ਸੂਏ।
ਹੁਣ ਦੂਜੇ ਸੂਏ ਸੂਈ ਆ।
ਹਾਂ, ਹਾਂਜੀ ਹਾਂਜੀ।
ਠੀਕ ਆ, ਐਤਕੀ ਕਿੰਨਾ ਕੁ ਪਾ ਦੂਗੀ?
ਦੁੱਧ ਜੀ ਬਾਈ ਕਿਲੋ ਤੋਂ ਆਰਾਮਦਾਰੀ ਦਿਨ ਦੇਊਗੀ ਜੇ ਉੱਤੇ ਆਦੀ ਸੇਵਾ ਦੇ ਸਿਰ ਤੇ ਜੀ।
ਠੀਕ ਆ, ਤੇ ਕੀ ਮੁੱਲ ਰੱਖਾਂਗੇ ਬਈ?
ਇਹ ਬਿਆਸੀ ਹਜ਼ਾਰ ਦੀ ਦੇਣੀ ਹੈ ਜੀ।
ਬਿਆਸੀ ਹਜ਼ਾਰ ਦੀ।
ਹਾਂਜੀ।
ਲਓ ਵੀ ਸੱਜਣੋ, ਇਸ ਤੋਂ ਅੱਗੇ ਤਸੱਲੀ ਤੁਸੀਂ ਖੁਦ ਪਹੁੰਚ ਕੇ ਕਰਨੀ ਆ। ਤਾਜੀ ਸੂਈ ਆ, ਦੋ ਤਿੰਨ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੇ। ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ। ਇਸ ਤੋਂ ਅੱਗੇ ਦੋਸਤੋ ਐਚ ਐਫ ਵੱਡੇ ਕੱਦ ਕਾਠ 'ਚ ਵਹਿੜ ਆ ਦੋਸਤੋ, ਇਹ ਗੱਭਣ ਆ, ਇਹਦੇ ਬਾਰੇ ਜਾਣਕਾਰੀ ਲੈਣੇ ਆ ਬਾਈ। ਇਹ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਪੰਦਰਾਂ ਦਿਨ ਪਏ ਆ ਜੀ ਬੈਠ ਦੇ।
ਪੰਦਰਾਂ ਦਿਨ।
ਹਾਂਜੀ।
ਠੀਕ ਆ, ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਬਾਈ?
ਪਹਿਲੇ ਤੋਂ ਅਠਾਈ ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ ਅਠਾਈ ਲੀਟਰ ਦੁੱਧ ਦਿੱਤਾ।
ਹਾਂਜੀ।
ਤੇ ਐਤਕੀ ਕਿੰਨਾ ਕੁ ਪਾ ਦੂ?
ਤੀਹ ਕਿਲੋ ਆਰਾਮਦਾਰੀ ਨਾਲ ਦੇ ਦਊਗੀ ਜੀ।
ਕੋਈ ਸੀਮਨ ਸੂਮਨ ਵਗੈਰਾ ਦਾ ਪਤਾ ਹੈ ਬਾਈ ਕਿਹੜਾ?
ਸਰਕਾਰੀ ਸੀਮਨ ਤੋਂ ਗੱਭਣ ਜੀ।
ਸਰਕਾਰੀ ਸੀਮਨ ਤੋਂ ਗੱਭਣ ਆ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਸੱਜਣੋ, ਥਣ ਹਵਾਨਾ ਵੀ ਵਿਖਾਵਾਂਗੇ, ਪਹਿਲਾਂ ਫੇਸ ਬਿਊਟੀ ਦੀ ਵੇਖ ਲਓ। ਦੋਵੇਂ ਵਹਿੜਾਂ ਦੋਸਤੋ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਬਹਿ ਜਾਵੇ।
ਸੀਲ ਠੰਡੀ ਆ ਬਾਈਆਂ ਦਾ ਬਿਲਕੁਲ, ਜਿੱਥੇ ਮਰਜ਼ੀ ਠੱਲ ਕੇ ਦੋਸਤੋ ਹੱਥ ਮਾਰਨ ਲੱਗ ਲਿਓ ਬਾਈਆਂ ਦਾ। ਵੇਖੋ ਢਿੱਲ ਢੁੱਲ ਦੋਸਤੋ ਬਹੁਤ ਪਈ ਆ ਹਜੇ ਹਵਾਨੇ ਦੇ ਵਿੱਚ, ਵੇਖ ਸਕਦੇ ਆ। ਸਾਰੀਆਂ ਢਿੱਲਾਂ ਵਾਲਾਂ ਕੱਢ ਕੇ ਦੋਸਤੋ ਫੇਰ ਸੂਣਾ ਇਹਨੇ, ਹਵਾਨਾ ਬਹੁਤ ਵੱਡਾ ਤਿਆਰ ਕਰ ਜਾਣਾ। ਹਜੇ ਤਕਰੀਬਨ ਵੀਹ ਦਿਨਾਂ ਦੀ ਕੱਚੀ ਹੈ ਦੋਸਤੋ। ਵੇਖ ਸਕਦੇ ਆ ਥਣਾਂ ਦਾ ਸਾਈਜ਼ ਬਹੁਤ ਸੋਹਣਾ ਦੋਸਤੋ, ਵੇਖ ਸਕਦੇ ਆ ਪਿੱਠ ਪੂੜਾ। ਬਾਕੀ ਰੰਗਬਾਜ਼ ਵਹਿੜ ਆ ਦੋਸਤੋ। ਦੂਜੀ ਸਾਈਡ ਤੋਂ ਵੀ ਦੋਸਤੋ ਵੇਖ ਸਕਦੇ ਆ ਥਣਾਂ ਦਾ ਸਾਈਜ਼। ਲੈ ਬਈ ਇਹਨੂੰ ਵੀ ਤੋਰ ਦੀ ਕਰਾਂ। ਲਓ ਵੀ ਸੱਜਣੋ, ਹਵਾਨੇ ਦੀ ਢਿੱਲ ਵੇਖੋ ਤੁਰੀ ਜਾਂਦੀ ਤਾਂ ਤੁਹਾਨੂੰ ਜੱਜਮੈਂਟ ਹੋ ਜਾਣੀ ਆ। ਵੀਹ ਦਿਨਾਂ ਨੂੰ ਦੋਸਤੋ ਇਹਨੇ ਹਵਾਨਾ ਜਿਹੜਾ ਬਣਾਉਣਾ ਉਹ ਤੁਸੀਂ ਆਪ ਅੰਦਾਜ਼ਾ ਲਾ ਲਿਓ ਜੇ। ਢਿੱਲ ਢੁੱਲ ਬਹੁਤ ਪਈ ਹੈ, ਦੇਖ ਸਕਦੇ ਆ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਦੋਸਤੋ ਬਾਈ ਕੋਲੇ ਹੁੰਦੇ ਆ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਇਹਦਾ ਕੀ ਮੁੱਲ ਕਰਾਂਗੇ ਬਾਈ?
ਇਹ ਇੱਕ ਪੰਦਰਾਂ ਦੇ ਦਾਂਗੇ ਜੀ।
ਇੱਕ ਪੰਦਰਾਂ ਦੀ ਮਾਨਤਾਨ ਬਾਈ।
ਮਾਨਤਾਨ ਹੋ ਜਾਵੇ ਜੀ ਮੌਕੇ ਤੇ।
ਠੀਕ ਆ। ਇਸ ਤੋਂ ਅੱਗੇ ਬਾਈ ਵਹਿੜ ਆ ਜਿਹੜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਇਹ ਦੂਜਾ ਸੂਆ ਸੂਈ ਹੈ ਬਈ, ਸੀਲ ਠੰਡੀ ਬਹੁਤ ਆ ਕਰਮ ਵਾਲੀ, ਪਵਾ ਹੀ ਬਈ ਸੂਣ ਵਾਲੀ ਹੈ ਜੀ।
ਇਹ ਦੂਜਾ ਦੂਜਾ ਸੂਆ ਸੂਣ ਵਾਲੀ ਆ। ਠੀਕ ਆ, ਕਿੰਨੇ ਕੁ ਦਿਨ ਲੈ ਜੂ?
ਇਹ ਹਫ਼ਤਾ ਪਿਆ ਜੀ, ਸੀਲ ਠੰਡੀ ਤੇ ਬਹੁਤ ਆਈ ਬਹਿ ਜਾ ਪਵਾ, ਐਡੀ ਸੀਲ ਠੰਡੀ ਆ।
ਲਓ ਵੀ ਸੱਜਣੋ, ਸੀਲ ਠੰਡੀ ਆ, ਬਾਕੀ ਹੈ ਵੀ ਜਾਇਜ਼ ਜੇ ਮੁੱਲ ਦੀ ਆ। ਵੇਖ ਸਕਦੇ ਆ, ਢਿੱਲ ਢੁੱਲ ਦੋਸਤੋ ਇਹਦੀ ਵੀ ਬਹੁਤ ਪਈ ਆ, ਵੇਖ ਸਕਦੇ ਆ।
ਥਣ ਵਾਨੇ ਸਾਫ ਸੁਥਰੀ ਵਧੀਆ,
ਲਓ ਵੀ ਸੱਜਣੋ, ਸਾਫ ਸੁਥਰੇ, ਬਿਲਕੁਲ ਸਾਫ ਸੁਥਰੇ ਹਵਾਨੇ ਦੀ ਆ। ਦੂਜੀ ਸਾਈਡ ਤੋਂ ਵੀ ਦੋਸਤੋ ਹਵਾਨਾ ਵਿਖਾਵਣਾ ਤੁਹਾਨੂੰ, ਵੇਖ ਸਕਦੇ ਆ। ਬਾਕੀ ਦੋਸਤੋ ਸਿੰਗ ਹੈਗੇ ਆ, ਸਿੰਗਾਂ ਦਾ ਕੋਈ ਵੱਟਾ ਨਹੀਂ।
ਮਾਰਦੀ ਮੂਰਦੀ ਜਮੇ ਨੀ।
ਬਾਕੀ ਸੀਲ ਠੰਡੀ ਆ, ਜਿਵੇਂ ਮਰਜ਼ੀ ਕੋਈ ਜਵਾਕਾਂ ਵਾਲੇ ਘਰੇ ਦੁੱਧ ਪੀਣ ਨੂੰ ਵੀਰ ਜਾਂਦਾ ਤਾਂ ਕੋਈ ਖਤਰਾ ਨਹੀਂ ਇਹਦਾ, ਜਿਵੇਂ ਮਰਜ਼ੀ ਵੇਖ ਸਕਦੇ ਆ।
ਨਿਆਣਾ ਪਾਲੋ ਭਾਵੇਂ ਨਾ ਪਾਲੋ, ਆਈਂ ਬਹਿ ਜਾਓ, ਐਡੀ ਚੰਗੀ ਆ ਫਿਰ।
ਲਓ ਲਓ ਵੀ ਸੱਜਣੋ, ਤੋਰੀਏ ਬਾਈ ਇਹਨੂੰ ਵੀ। ਐਵ ਜੇ ਪਸ਼ੂ ਦਾ ਦੋਸਤੋ ਸਿੰਗਾਂ ਦਾ ਕੋਈ ਵੱਟਾ ਨਹੀਂ ਹੁੰਦਾ। ਆਮ ਜੇ ਅਗਲਾ ਕਹਿੰਦਾ ਸਿੰਗਾਂ ਤੋਂ ਡਰਦਾ ਪਸ਼ੂ ਵੀ ਘੂਰਨਾ ਘੂਰਦਾ ਨਾ ਹੋਵੇ ਜਾਂ ਮਾਰਦਾ ਨਾ ਹੋਵੇ, ਤੇ ਪਰ ਇਹੋ ਜਿਹੇ ਪਸ਼ੂ ਨੂੰ ਦੋਸਤੋ ਕੋਈ ਵੱਟਾ ਨਹੀਂ ਪੈਂਦਾ ਸਿੰਗਾਂ ਦਾ। ਸੀਲ ਠੰਡੀ ਆ, ਜਿੱਥੇ ਮਰਜ਼ੀ ਬਾਈ ਆਂਦਾ ਥਣਾਂ ਨੂੰ ਹੱਥ ਲਾ ਕੇ।
ਇੱਥੇ ਬਹਿ ਜਾਓ ਭਾਵੇਂ, ਲੈ ਆਈਂ ਬਹਿ ਜਾਓ।
ਲਓ ਬਾਈ ਨੇ ਦੋਸਤੋ ਵੇਖ ਸਕਦੇ ਆ ਵਿਹੜੇ 'ਚ ਹੀ ਰੋਕ ਲਈ, ਜਿੱਥੇ ਮਰਜ਼ੀ ਰੋਕ ਕੇ ਰੱਸਾ ਛੱਡ ਕੇ ਬਾਈ ਲਈ ਫਿਰਦਾ। ਬਾਕੀ ਦੋਸਤੋ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਹੋਵੇ, ਬਾਈ ਨਾਲ ਕਾਲ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਆ। ਇਹਦਾ ਕੀ ਮੁੱਲ ਰੱਖਾਂਗੇ ਬਾਈ?
ਇਹ ਬੱਤੀ ਹਜ਼ਾਰ ਰੁਪਏ ਦੇ ਦਾਂਗੇ ਜੀ, ਕੋਈ ਹੋ ਜਾਊਗਾ ਜੀ ਮਾਨਤਾਨ ਹੋ ਜੂ।
ਬੱਤੀ ਹਜ਼ਾਰ ਚ ਮਾਨਤਾਨ ਬਾਈ। ਲਓ ਵੀ ਸੱਜਣੋ, ਬਾਈ ਹਜ਼ਾਰ ਨੇ ਬੱਤੀ ਹਜ਼ਾਰ ਇਹਦੀ ਡਿਮਾਂਡ ਕੀਤੀ ਆ। ਬਾਕੀ ਬੱਤੀ ਹਜ਼ਾਰ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ। ਜਿਹੜਾ ਵੀ ਤੁਹਾਨੂੰ ਪਸ਼ੂ ਕੋਈ ਪਸੰਦ ਆਵੇ, ਜਿੰਨੇ ਦਾ ਤੁਹਾਨੂੰ ਜਾਇਦਾ ਦੋਸਤੋ ਉਸ ਢੰਗ ਨਾਲ ਤੁਸੀਂ ਆਪਦੇ ਢੰਗ ਨਾਲ ਪੈਸੇ ਲਾ ਲੈਣੇ ਆ। ਦੋਸਤੋ ਮੰਗਣ ਵਾਲੇ ਨੇ ਮੰਗਣੇ ਹੁੰਦੇ ਆ, ਜਿੰਨੇ ਦਾ ਤੁਹਾਨੂੰ ਜਾਇਦਾ ਓਨੇ ਦਾ ਤੁਸੀਂ ਆਪਦੇ ਸੌਦਾ ਕਰ ਸਕਦੇ ਆ। ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਆ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਾਂ ਚੱਲੂਗਾ, ਇਸ ਨੰਬਰ ਤੇ ਕਾਲ ਕਰਕੇ ਦੋਸਤੋ ਤੁਸੀਂ ਸੌਦਾ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।
ਉਹ।